ਕਿ sukhbir singh badal ਨੇ ਆਪਦੇ ਸਾਰੇ ਗੁਨਾਹ ਕਬੂਲ ਕਰ ਲਏ ਨੇ।
ਇਤਿਹਾਸ ਦੇ ਵਿੱਚ ਜਥੇਦਾਰ ਰਘਬੀਰ ਸਿੰਘ, ਜਥੇਦਾਰ ਹਰਪ੍ਰੀਤ ਸਿੰਘ ਸਿੱਖ ਇਤਿਹਾਸ ਦੇ ਵਿੱਚ ਇੱਕ ਨਾਮਨਾ ਖੱਟ ਗਏ ਨੇ ਔਰ ਇੱਕ ਚੰਗੀ ਪ੍ਰਤਿਭਾ।
ਜਿਸ ਤਰ੍ਹਾਂ ਉਹਨਾਂ ਨੇ ਆਪਦੇ ਗੁਨਾਹ ਕਬੂਲ ਕਰ ਲਏ ਆ, ਕੀ ਹੁਣ ਆਮ ਲੋਕ ਪੰਜਾਬ ਦੇ ਸਿੱਖ ਜਾਂ ਬਾਹਰ ਬੈਠੇ ਸਿੱਖ sukhbir singh badal ਨੂੰ ਮਾਫ ਕਰ ਦੇਣਗੇ?
ਜਿਹੜੇ ਸੁਖਬੀਰ ਸਿੰਘ ਜੁੰਡਲੀ ਦੇ ਬੰਦੇ ਨੇ, ਉਹਨਾਂ ਦਾ ਸਮਾਜਿਕ ਜੀਵਨ ਤੇ ਰਾਜਨੀਤਿਕ ਜੀਵਨ ਤਬਾਹ ਹੋ ਗਿਆ ਤੇ ਉਹਦੇ ਵਿੱਚ parkash singh badal ਮੁੱਖ ਦੋਸ਼ੀ ਕਰਾਰ, ਉਹ ਚਲਾ ਗਿਆ। ਜਿਹੜਾ ਉਹਨੂੰ ਫਖਰੇ ਕੌਮ ਦਾ ਖਿਤਾਬ ਦਿੱਤਾ ਹੈਗਾ, ਉਹ ਪੰਥ ਇਸ ਚੀਜ਼ ਤੇ ਪੂਰਾ ਜ਼ੋਰ ਦਿੰਦਾ ਆ ਰਿਹਾ ਹੈ ਵੀ ਅਕਾਲ ਤਖਤ ਹੋਰ ਨੂੰ ਵਾਪਸ ਲਵੇ।
ਖੇਤਰੀ ਪਾਵਰ ਆਪਾਂ ਸਮਝ ਕੇ ਖਤਮ ਹੋ ਗਈ ਪੰਜਾਬ ਦੀ?
ਨਹੀਂ ਜੀ, ਬਿਲਕੁਲ ਨਹੀਂ ਹੁੰਦੀ।
ਨਹੀਂ ਬਾਪੂ, ਹੁਣ ਕੀ ਸੋਚਦੇ ਹੋ? ਮੰਨ ਲਓ ਜਦੋਂ ਮੰਨ ਲਓ ਸ਼੍ਰੋਮਣੀ akali dal ਵੀ ਖਤਮ ਹੋ ਗਿਆ ਤੁਹਾਡੇ, ਤੁਸੀਂ ਕਹਿੰਦੇ ਹੋ, ਤਾਂ ਹੁਣ ਫਿਰ ਨਵਾਂ akali dal ਇੱਕ ਤਾਂ ਇਹਨਾਂ ਚੋਂ ਨਿਕਲਿਆ ਵਾ akali dal, ਉਹ ਕਹਿੰਦੇ ਅਸੀਂ ਪਤਾ ਨਹੀਂ ਤਾਂ ਚੰਦੂ ਮਾਜਰਾ, ਬੀਬੀ ਜਗੀਰ ਕੌਰ ਵਰਗੇ ਆ।
ਉਹ ਬਿਲਕੁਲ ਗਲਤ ਨੇ, ਉਹਨਾਂ ਨੂੰ ਕੋਈ ਬੰਦਾ ਮੂੰਹ ਨਹੀਂ ਲਾਊਗਾ।
ਤੇ ਬਾਪੂ ਫਿਰ ਇੱਕ ਹੀ ਰਹਿ ਗਿਆ ਉਸ ਤੋਂ ਬਾਅਦ ਤਾਂ ਹੁਣ ਜਿਹਨੇ ਦੋ ਆਜ਼ਾਦ ਐਮਪੀ ਜਿੱਤੇ ਆ, ਜਿਵੇਂ ਅੰਮ੍ਰਿਤਪਾਲ ਸਿੰਘ ਤੇ ਜਿਹੜਾ ਸਰਬਜੀਤ ਸਿੰਘ ਖਾਲਸਾ, ਇਹ ਵੀ ਇੱਕ ਪਾਰਟੀ ਬਣਾਉਣ ਦੀਆਂ ਲਗਾਤਾਰ ਕੋਸ਼ਿਸ਼ਾਂ ਕਰ ਰਿਹਾ। ਕੀ ਲੱਗਦਾ ਇਹ ਕਾਮਯਾਬ ਹੋ ਜਾਣਗੇ?
ਨਹੀਂ ਕਾਮਯਾਬ ਹੁੰਦੀ।
ਕੀ ਲੱਗਦਾ?
ਜਿਹੜਾ ਅੰਮ੍ਰਿਤਪਾਲ ਹੈ, ਇਹ ਤਾਂ ਬਾਹਰੋਂ ਲਿਆ ਕੇ ਪੁਰਜਾ ਫਿੱਟ ਕੀਤਾ ਵਾ। ਇਹ ਕੋਈ ਐਡਾ ਨਹੀਂ, ਇਹ ਜੋ ਕੁਛ ਜੋ ਇਹ ਆਪਣਾ ਗੁਰੂ ਗ੍ਰੰਥ ਸਾਹਿਬ ਲੈ ਕੇ ਥਾਣੇ 'ਚ ਗਿਆ, ਉਹਨੂੰ ਜਿਹੜੇ ਗੁਰਸਿੱਖ ਬੰਦੇ ਉਹ ਅੱਛਾ ਨਹੀਂ ਸੀ।
ਨਹੀਂ ਬਾਪੂ, ਫਿਰ ਇਹ ਚੀਜ਼ਾਂ ਨੂੰ ਫਿਰ ਕਿਵੇਂ ਦੇਖਦੇ ਹੋ? ਨਾ ਤਾਂ ਤੁਸੀਂ ਕਹਿੰਦੇ ਹੋ ਅੰਮ੍ਰਿਤਪਾਲ ਵਰਗੇ ਬਣ ਸਕਦੇ ਆ, ਨਾ akali dal ਸੁਖਬੀਰ ਬਾਦਲ ਗਏ, ਨਾ ਸੁਧਾਰ ਲਹਿਰ ਵਾਲੇ ਆ, ਪੰਜਾਬ ਦੇ ਫਿਰ ਰਹਿ ਕਿਹੜੇ ਗਏ? ਫਿਰ ਲੱਖੇ ਸਿਧਾਣੇ ਵਰਗੇ ਰਹਿ ਗਏ?
ਨਾ ਨਾ, ਉਹ ਲੱਖਾ ਸਿਧਾਣਾ ਲਟੇਰਾ, ਮੈਂ ਉਹਨੂੰ ਜਾਣਦਾ ਅੱਛੀ ਤਰ੍ਹਾਂ, ਇੱਥੇ ਮੇਰੇ ਹਲਕੇ ਚੋਂ ਐਮਐਲਏ ਖੜਾ ਹੋਇਆ ਸੀ।
ਨਹੀਂ ਬਾਪੂ, ਫਿਰ ਉਹ ਤਾਂ ਹਰੇਕ ਕਹਿੰਦੇ ਵੀ ਉਹ ਤਾਂ ਹਰੇਕ ਦਾ ਇੱਕ ਅੱਧਾ ਪਾਸਟ ਹੁੰਦਾ ਵੀ ਉਹ ਤਾਂ ਪਾਸਟ ਛੱਡ ਕੇ ਹੁਣ ਤਾਂ ਬੁੱਢੇ ਨਾਲ ਇਹਨੂੰ ਦਰਿਆ ਬੰਨ ਮਾਰਨ ਜਾ ਰਿਹਾ। ਫਿਰ ਰਹਿ ਕਿਹੜੇ ਗਏ ਹੁਣ? ਸਿਮਰਜੀਤ ਮਾਨ ਰਹਿ ਗਿਆ ਫਿਰ।
ਮੈਂ ਉਹਨੂੰ ਬਹੁਤ ਨੇੜੇ ਹੋ ਕੇ ਮਿਲਿਆ, ਅਸੀਂ ਮੀਟਿੰਗਾਂ ਕਰਦੇ ਰਹੇ। ਅਸੀਂ ਰਾਮਪੁਰਾ ਗੁਰੂ ਘਰ ਦੇ ਵਿੱਚ ਮੀਟਿੰਗ ਹੋਈ ਸੀ ਟੌਹੜੇ ਦੀ, ਭਾਗ ਸਿੰਘ ਜੈ ਦੀ, ਮੈਂ ਤੇ ਸਿਮਰਨਜੀਤ ਸਿੰਘ ਮਾਨ। ਉਦੋਂ ਇਹਨਾਂ ਦੀ ਪਲੈਨਿੰਗ ਸੀ ਵੀ ਕਿਸੇ ਲੋਟ ਬਾਦਲ ਨੂੰ ਖੁੰਝੇ ਲਾਇਆ, ਉਹਦੇ ਚੋਂ ਫੇਲ ਹੋ ਗਿਆ।
ਹੁਣ ਫਿਰ ਕੌਣ ਆਊਗਾ ਪੰਜਾਬ ਦੇ ਖੇਤਰੀ ਪਾਰਟੀ ਬਣੂਗਾ?
ਹਾਂ, ਮੈਂ ਬੇਟੇ ਤੈਨੂੰ ਇਹੀ ਕੋਟਲੀ ਸਾਹਿਬ ਦੱਸ ਰਿਹਾ ਹਾਂ, ਪੰਥ ਮਰਿਆ ਨਹੀਂ, ਮਾਵਾਂ ਅਜੇ ਹੋ ਨਹੀਂ ਹੋਈਆਂ।
ਮਾਵਾਂ ਹਜੇ ਬਾਜ਼ ਨਹੀਂ ਹੋਈਆਂ, ਮੰਨ ਲਓ ਪੁੱਤ ਜੰਮਣ ਹੋਇਆ
ਹਾਂ, ਮਤਲਬ ਇਹ ਧਰਤੀ ਹੈ ਜਿਹੜੀ ਨਾ, ਇਹ ਬੜੀ ਉਪਜਾਊ। ਮੈਂ ਕਿਹਾ ਜੀ ਘਰ ਘਰ ਚੋਂ ਖੁੰਬਾਂ ਹਰੀਆਂ ਹੋਣਗੀਆਂ ਸਿੱਖ ਪੰਥ ਵਾਸਤੇ।
ਸੂਝਵਾਨ ਸੁਣੋ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਅੱਜ ਇਸ ਵਕਤ ਮੌਜੂਦ ਹਾਂ, ਮੇਰੇ ਨਾਲ ਨੇ ਬਾਪੂ ਨਾਥ ਸਿੰਘ ਭੁੱਲਰ ਪਿੱਥੋਂ ਤੋਂ ਜਿਹੜੇ ਹੈਗੇ ਬਾਪੂ ਜੀ ਨੇ। ਅੱਜ ਆਪਾਂ ਗੱਲ ਕਰਾਂਗੇ ਅੱਜ ਦਾ ਜੋ ਘਟਨਾਕ੍ਰਮ ਹੋਇਆ, sukhbir singh badal ਨੇ ਜਿਹੜੇ ਆਪਦੇ ਸਾਰੇ ਗੁਨਾਹ ਅਕਾਲ ਤਖਤ ਸਾਹਿਬ ਤੇ ਕਬੂਲ ਕਰ ਲਏ ਨੇ। ਇਹ ਆ ਪਿੰਡਾਂ ਦੇ ਆਮ ਲੋਕ ਉਹਨੂੰ ਕਿੱਦਾਂ ਦੇਖਦੇ ਨੇ, ਕਿ ਉਹਨਾਂ ਨੂੰ ਸਵੀਕਾਰ ਕੀਤਾ ਜਾਊਗਾ, ਉਹਨਾਂ ਲਈ ਭਵਿੱਖ ਦੀ akali dal ਦੀ ਵਾਗਡੋਰ ਕਿੱਧਰ ਜਾਊਗੀ, ਜਾਂ ਮੈਂ ਕਹਾਂ ਵੀ ਇੱਕ ਆਮ ਨਾਗਰਿਕ ਉਹਨਾਂ ਬਾਰੇ ਕੀ ਸੋਚਦਾ, ਉਹ ਬਾਰੇ ਗੱਲਬਾਤ ਕਰਾਂਗੇ ਬਾਪੂ ਜੀ ਨਾਲ। ਬਾਪੂ ਜੀ ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਬਾਪੂ ਜੀ, ਜਿਸ ਤਰ੍ਹਾਂ ਤੁਸੀਂ ਅੱਜ ਦੇਖਿਆ ਹੀ ਹੋਣਾ, ਸੁਣਿਆ ਵੀ ਹੋਣਾ, ਪਿੰਡਾਂ ਦੀਆਂ ਸੱਥਾਂ ਦਾ ਚਰਚਾ ਵੀ ਅੱਜ, ਕਿ sukhbir singh badal ਨੇ ਆਪਦੇ ਸਾਰੇ ਗੁਨਾਹ ਕਬੂਲ ਕਰ ਲਏ ਨੇ।
ਸਤਿ ਸ੍ਰੀ ਅਕਾਲ ਬੇਟਾ।
ਉਹ ਕਹਿੰਦੇ ਵੀ ਅਸੀਂ ਸੌਦਾ ਸਾਧ ਨੂੰ ਮਾਫੀ ਵੀ ਦਵਾਈ, ਅਸੀਂ ਗੋਲੀਆਂ ਵੀ ਚਲਾਈਆਂ, ਸਾਡੇ ਰਾਜ ਦੇ ਵਿੱਚ ਜਿਹੜੇ ਬੱਜਰ ਗੁਨਾਹ ਹੋਏ, ਗੁਰੂ ਸਾਹਿਬ ਦੇ ਅੰਗਾਂ ਦੀ ਬੇਅਦਬੀ ਵੀ ਹੋਈ, ਅਫਸਰ ਵੀ ਲਵਾਏ ਜੀ।
ਅਫਸਰ ਵੀ ਲਵਾਏ।
ਹਾਂ, ਤੁਸੀਂ ਇਹਨਾਂ ਬਾਰੇ ਸਾਰੀਆਂ ਚੀਜ਼ਾਂ ਬਾਰੇ ਤੁਸੀਂ ਕੀ ਟਿੱਪਣੀ ਕਰੋਗੇ?
ਬੇਟੇ, ਸੋਸ਼ਲ ਮੀਡੀਆ ਤੇ ਪਹਿਲਾਂ ਤਾਂ ਮਾਫ ਕਰਦਾ ਮੈਂ ਕੋਟਲੀ ਸਾਹਿਬ, ਸੋਸ਼ਲ ਮੀਡੀਆ ਤੇ ਜਦੋਂ ਦਾ ਸੁਖਬੀਰ ਨੂੰ ਤਨਖਾਹੀਆ ਕਰਾਰ ਦਿੱਤਾ, ਜਿਹੜਾ ਸੋਸ਼ਲ ਮੀਡੀਆ ਹੈਗਾ ਉਹਨੇ ਅੱਛੀ ਭੂਮਿਕਾ ਨਹੀਂ ਨਿਭਾਈ।
ਜੀ।
ਉਹ ਕਿਵੇਂ ਬੇਟੇ? ਹਰ ਇੱਕ ਸੋਸ਼ਲ ਮੀਡੀਆ ਤੇ ਜਥੇਦਾਰ ਸਾਹਿਬ ਨੂੰ ਗਲਤ ਕਮੈਂਟ ਕਰਦਾ ਰਿਹਾ,
ਹੂੰ
ਚਾਹੇ ਉਹ ਆਪਣਾ ਦੇਸੀ ਸੀ, ਚਾਹੇ ਉਹ ਬਲੈਤੀ ਸੀ। ਖਾਸ ਕਰਕੇ ਜਿਹੜੇ ਬਣਾਉਟੀ ਖਾਲਿਸਤਾਨੀ ਬਾਹਰ ਅਮਰੀਕਾ ਕੈਨੇਡਾ 'ਚ ਬੈਠੇ ਨੇ, ਉਹ ਮਤਲਬ ਕਿ ਸਿੰਘ ਸਾਹਿਬ ਨੂੰ ਇਹਨਾਂ ਦੇ ਨੌਕਰ ਸਮਝਦੇ ਸੀ।
ਹੂੰ ਅੱਛਾ।
ਤੇ ਮੈਂ ਕਿਸੇ ਵੀ ਕਮੈਂਟ ਵਿੱਚ ਅੱਜ ਤੱਕ ਮਤਲਬ ਕਿ ਉਹਨਾਂ ਸਭ ਨੂੰ ਇਗਨੋਰ ਕਰ, ਰਿਜੈਕਟ ਕਰਦਾ ਰਿਹਾ ਵੀ ਤੁਸੀਂ ਗਲਤ ਹੋਗੇ, ਸਮਾਂ ਬਦਲ ਗਿਆ ਗਾ, ਉਹਨਾਂ ਕੋਲੇ ਤਾਕਤ ਨਹੀਂ ਰਹੀ।
ਹੂੰ ਹੂੰ
ਜਥੇਦਾਰ ਸਾਹਿਬ ਨੇ ਪਿਛਲੀ ਗੁਰਬਚਨ ਸਿੰਘ ਵਾਲੀ ਕਹਾਣੀ ਵੇਖ ਲਈ ਸੀ ਵੀ ਸਾਡੇ ਨਾਲ ਕੀ ਹੋਇਆ। ਸੋ ਇਤਿਹਾਸ ਦੇ ਵਿੱਚ ਜਥੇਦਾਰ ਰਘਬੀਰ ਸਿੰਘ, ਜਥੇਦਾਰ ਹਰਪ੍ਰੀਤ ਸਿੰਘ ਸਿੱਖ ਇਤਿਹਾਸ ਦੇ ਵਿੱਚ ਇੱਕ ਨਾਮਣਾ ਖੱਟ ਗਏ ਨੇ ਔਰ ਇੱਕ ਚੰਗੀ ਪਿਰਤ ਪਾਤੀ ਆ। ਕੱਲ੍ਹ ਹੀ ਦੁਬਈ ਤੋਂ ਖਬਰ ਲੱਗ ਰਹੀ ਹੈ ਪਰਮਿੰਦਰ ਸਿੰਘ ਖਾਲਸਾ ਦੀ ਕਿ ਜਸਪ੍ਰੀਤ ਸਿੰਘ ਰਘਬੀਰ ਸਿੰਘ ਨੇ ਦੁਬਈ ਦੇ ਵਿੱਚ ਮੁਲਾਕਾਤ ਕੀਤੀ ਸੀ। ਮੈਂ ਉਹਨੂੰ ਤੁਰਤ ਕਿਹਾ ਵੀ ਝੂਠ ਦਾ ਪੁਲੰਦਾ, ਕਿਤੇ ਵੀ ਉਹਨਾਂ ਨੇ ਮੁਲਾਕਾਤ ਨਹੀਂ ਕੀਤੀ। ਅੱਜ ਤੱਕ ਜੋ ਵੀ ਮਤਲਬ ਕਿ ਉਹਨਾਂ ਨੇ ਸਟੈਪ ਲਏ akali dal ਦੇ ਇਸ ਮਾਮਲੇ 'ਚ, ਉਹ ਬਹੁਤ ਹੀ ਸਾਰਥਕ, ਸੱਚੇ ਸੁੱਚੇ ਔਰ ਬੇਖੌਫ ਹੋ ਕੇ ਕਿਸੇ ਦੀ ਬਗੈਰ ਅਧੀਨਗੀ ਤੋਂ, ਸ਼੍ਰੋਮਣੀ ਕਮੇਟੀ ਤੋਂ ਉਹਨਾਂ ਨੇ ਫੈਸਲਾ ਸੁਣਾ ਦਿੱਤਾ। ਤੇ ਮੈਂ ਅੱਜ ਸਵੇਰੇ ਹੀ ਲਿਖਿਆ ਸੀ ਵੀ ਇੱਕ ਨਵੀਂ ਸਵੇਰ ਆਉਣ ਵਾਲੀ ਹੈ, ਨਵਾਂ ਸੂਰਜ ਚੜ੍ਹਨ ਵਾਲਾ ਹੈ, ਸਿੱਖ ਪੰਥ ਉਸ ਦਾ ਆਗਾਜ਼ ਕਰੂਗਾ, ਔਰ ਉਹ ਸੱਚ ਹੋਇਆ।
ਤੇ ਬਾਪੂ ਜੀ ਫਿਰ ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਉਹਨਾਂ ਨੇ ਆਪਦੇ ਗੁਨਾਹ ਕਬੂਲ ਕਰ ਲਏ ਆ, ਕੀ ਹੁਣ ਆਮ ਲੋਕ ਪੰਜਾਬ ਦੇ ਸਿੱਖ ਜਾਂ ਬਾਹਰ ਬੈਠੇ ਸਿੱਖ sukhbir singh badal ਨੂੰ ਮਾਫ ਕਰ ਦੇਣਗੇ?
ਜਿਹੜੇ ਸੁਖਬੀਰ ਸਿੰਘ ਜੁੰਡਲੀ ਦੇ ਬੰਦੇ ਨੇ, ਉਹਨਾਂ ਨੂੰ ਤਾਂ ਬਹੁਤ ਵੱਡੀ ਸੱਟ ਬੈਕ ਹੈ, ਉਹਨਾਂ ਨੂੰ ਤਾਂ ਬਹੁਤ ਵੱਡਾ ਸਿਰ ਦਰਦ ਹੈ, ਉਹਨਾਂ ਦਾ ਸਮਾਜਿਕ ਜੀਵਨ ਤੇ ਰਾਜਨੀਤਿਕ ਜੀਵਨ ਤਬਾਹ ਹੋ ਗਿਆ। ਉਹ ਕਿਸੇ ਵੀ ਖੇਤਰ ਦੇ ਵਿੱਚ ਬੈਠ ਨਹੀਂ ਸਕਣਗੇ।
ਕਿਉਂਕਿ ਉਹ ਜਦੋਂ ਸੁਖਬੀਰ ਨੇ ਇਹ ਚੀਜ਼ ਗੁਨਾਹ ਕਬੂਲ ਲਏ ਤਾਂ ਉਹ ਜੁੰਡਲੀ ਵੀ ਸਾਰੀ ਕੈਬਨਿਟ ਦੇ ਵਿੱਚ ਸੀ, ਐਗਜ਼ੈਕਟਿਵ ਦੇ ਵਿੱਚ ਸੀ, ਉਹਦੇ ਵਿੱਚ ਸ਼੍ਰੋਮਣੀ ਕਮੇਟੀ ਵੀ ਭਾਗੀਦਾਰ ਹੋ ਗਈ ਤੇ ਉਹਦੇ ਵਿੱਚ parkash singh badal ਮੁੱਖ ਦੋਸ਼ੀ ਕਰਾਰ, ਉਹ ਚਲਾ ਗਿਆ। ਜਿਹੜਾ ਉਹਨੂੰ ਫਖਰੇ ਕੌਮ ਦਾ ਖਿਤਾਬ ਦਿੱਤਾ ਹੈਗਾ, ਉਹ ਪੰਥ ਇਸ ਚੀਜ਼ ਤੇ ਪੂਰਾ ਜ਼ੋਰ ਦਿੰਦਾ ਆ ਰਿਹਾ ਵੀ ਅਕਾਲ ਤਖਤ ਹੋਰ ਨੂੰ ਵਾਪਸ ਲਵੇ, ਉਹ ਵੱਡਾ ਗੁਨਾਹ ਹੈਗਾ। ਸੋ ਸੁਖਬੀਰ ਬਾਦਲ ਦੀ ਜਿਹੜੀ ਰਾਸ ਸੀ, ਲਾਲਸਾ ਸੀ, ਉਹ ਪੂਰੀ ਨਹੀਂ ਹੋਈ ਤੇ ਭਵਿੱਖ ਦੇ ਵਿੱਚ ਉਹ ਕਿਸੇ ਵੀ ਰਾਜਨੀਤਿਕ ਤੌਰ ਤੇ ਪੰਥ ਦੀ ਅਗਵਾਈ ਨਹੀਂ ਕਰ ਸਕੂਗਾ।
ਨਹੀਂ ਬਾਪੂ ਜੀ, ਇੱਕ ਇਹ ਵੀ ਆ ਕਿ ਪੰਜਾਬ ਦੇ ਲੋਕ ਬੜੇ ਫਰਾਖ ਦਿਲ ਨੇ, ਜੇਕਰ ਕੋਈ ਆਪਦੀ ਗਲਤੀ ਮੰਨ ਲੈਂਦਾ ਤਾਂ ਉਹਨੂੰ ਮਾਫ ਵੀ ਕਰ ਦਿੰਦੇ।
ਬਿਲਕੁਲ ਨਹੀਂ ਜੀ, ਮੈਂ ਇਸ ਗੱਲ ਨਾਲ ਸਹਿਮਤ, ਮੈਂ ਪਹਿਲਾਂ ਵੀ ਇਹ ਲਿਖ ਚੁੱਕਿਆ ਹਾਂ। ਜਿਹੜੇ ਫਰਾਕ ਦਿਲ ਦਾ ਮਤਲਬ ਤੁਸੀਂ ਲੈ ਰਹੇ ਹੋ, ਮੈਥੋਂ ਪੁੱਛ ਰਹੇ ਹੋ, ਉਹ ਸੀਗਾ ਜਦੋਂ ਬੰਦਾ ਕੋਈ ਗਲਤੀ ਕਰੇ ਉਹਨੂੰ ਅਕਾਲ ਤਖਤ ਤੇ ਪੰਥ ਮਾਫ ਕਰ ਦਿੰਦਾ। ਇਹਨਾਂ ਲੋਕਾਂ ਨੇ ਤਾਂ ਬੰਜਰ ਗਲਤੀਆਂ ਕੀਤੀਆਂ ਨੇ, ਗੁਨਾਹ ਨਹੀਂ ਕੀਤੇ। ਸੋ ਜਿਸ ਕਰਕੇ ਪੰਥ ਦਾ ਬਹੁਤ ਵੱਡਾ ਨੁਕਸਾਨ ਹੋਇਆ ਤੇ ਨਹੀਂ ਇਹਨੂੰ ਕੋਈ ਵੀ ਜਿਹੜਾ ਆਮ ਸਿੱਖ ਹੈ ਉਹ ਇਸ ਦੀ ਅਗਵਾਈ ਨੂੰ ਮਨਜ਼ੂਰ ਨਹੀਂ ਕਰੂਗਾ।
ਤੇ ਫਿਰ ਬਾਪੂ ਜੀ, ਕਿਉਂਕਿ ਪੰਜਾਬ ਦੀ ਜਾਣੇ ਸਾਰੀ ਖੇਤਰੀ ਇੱਕੋ ਇੱਕ ਪਾਰਟੀ ਸੀ ਸ਼੍ਰੋਮਣੀ akali dal, ਜੇ ਉਹ ਦੀ ਲੀਡਰਸ਼ਿਪ ਵੀ ਹੁਣ ਮੰਨ ਲਓ ਗੁਨਾਹ ਕਬੂਲ ਕਰਕੇ ਦੋਸ਼ੀ ਕਰਾਰ ਹੋ ਗਈ ਹੈ, ਤੇ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਇਹ ਤਾਂ ਸਾਰੇ ਪੰਜਾਬ ਦੀ ਜਿਹੜੀ ਪਾਵਰ ਆ, ਕਿਹੜੀ ਜਿਹੜੀ ਮਤਲਬ ਖੇਤਰੀ ਪਾਵਰ ਆਪਾਂ ਸਮਝ ਕੇ ਖਤਮ ਹੋ ਗਈ ਹੈ ਪੰਜਾਬ ਦੀ?
ਹਾਂਜੀ ਹਾਂਜੀ, ਨਹੀਂ ਜੀ, ਬਿਲਕੁਲ ਨਹੀਂ ਹੁੰਦੀ। ਮੈਂ ਆਪਦੇ ਜ਼ਿੰਦਗੀ ਦੇ ਸੰਨ 64 ਤੋਂ ਪੰਜਾਬ ਦੀ ਰਾਜਨੀਤੀ ਨੂੰ ਦੇਖਦਾ ਆ ਰਿਹਾ ਹਾਂ। ਸਿੱਖ ਪੰਥ ਬਲਵਾਨ ਹੋ ਕੇ ਨਿਕਲੂਗਾ, ਨਵਾਂ akali dal ਬਣੂਗਾ।
ਕਿਵੇਂ?
ਸਿੱਖਾਂ ਕੋਲੇ ਬਹੁਤ ਵਧੀਆ ਦਿਮਾਗ ਨੇ ਜਿਹੜੇ ਹੁਣ ਉਹ ਅਕਾਲ ਤਖਤ ਦੇ ਨਾਲ ਜੁੜ ਕੇ ਅੱਗੇ ਆਉਣਗੇ। ਉਹਦੀ ਪਿਛਲੀ ਵਜ੍ਹਾ ਇਹ ਸੀ, ਉਹ ਹਰ ਕੋਈ ਡਰਦਾ ਸੀ। ਜਿਵੇਂ ਡਾਕਟਰ ਭੱਟੀ ਪਟਿਆਲੇ ਵਾਲਾ ਨੇ ਕਿਹਾ ਹੈਗਾ ਕਿ ਮੈਂ ਹੀ ਨਹੀਂ ਸੀ ਡਰਦਾ ਬੋਲਦਾ ਇਹਨਾਂ ਦੇ ਬਰਖਲਾਫ, ਹੁਣ ਉਹ ਵੀ ਇੰਟਰਵਿਊਆਂ ਦੇ ਰਹੇ ਪੰਜਾਬ ਟੀਵੀ ਤੇ ਦੂਸਰਿਆਂ ਤੇ ਵੀ ਹਾਂ ਇਹ ਲੋਕ ਗੁਨਾਹਗਾਰ ਨੇ, ਇਹਨਾਂ ਦੀ ਕਦੀ ਵੀ ਅਗਵਾਈ ਮਨਜ਼ੂਰ ਨਹੀਂ ਕਰਨੀ ਚਾਹੀਦੀ। ਸੋ ਸਿੱਖਾਂ ਕੋਲੇ ਉਹ ਕਾਬਲ ਦਿਮਾਗ ਹੈਗੇ ਨੇ, ਉਹ ਹੁਣ ਜਦੋਂ ਅਕਾਲ ਤਖਤ ਬੁਲਾਊਗਾ, ਇਕੱਠ ਕਰੂਗਾ ਅਗਵਾਈ ਵਾਸਤੇ, ਫਟਾਫਟ ਲੋਕ ਬਾਹਰ ਆਉਣਗੇ।
ਕਿੰਨਾ ਤੇ ਤੁਹਾਡੀ ਟੇਕ ਆ? ਤੁਸੀਂ 1964 ਤੋਂ ਲੈ ਕੇ ਮੰਨ ਲਓ 2024 ਤੱਕ ਦੀ ਸਿੱਖ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? ਪਹਿਲਾਂ ਥੋੜ੍ਹਾ ਜਿਹਾ ਸਾਰਾ ਪਿੱਛੇ ਤੋਂ ਲੈ ਕੇ ਹੁਣ ਤੱਕ ਥੋੜ੍ਹਾ ਐਕਸਪਲੇਨ ਕਰਿਓ ਜੀ।
ਜਿਹੜੀ ਪਹਿਲਾਂ ਵਾਲੀ ਸਿੱਖ ਰਾਜਨੀਤੀ ਸੀ ਉਹ ਪਿੰਡਾਂ ਦੇ ਕਿਸਾਨਾਂ ਨਾਲ ਜੁੜੀ ਹੋਈ ਸੀ।
ਜਿਹੜੀ ਪੰਥ ਦੀ ਵੱਡੀ ਜੜ ਸੀ, ਉਹ ਪਿੰਡਾਂ ਦੇ ਕਿਸਾਨ ਸੀ, ਜਿਸ ਦੇ ਸਿਰ ਤੇ akali dal ਚੱਲਦਾ ਸੀ। akali dal ਨੇ ਮੋਰਚੇ ਲਾਏ, ਕਿਸਾਨਾਂ ਨੇ, ਪਿੰਡਾਂ ਨੇ ਵੱਧ ਚੜ੍ਹ ਕੇ ਉਹਦੇ ਵਿੱਚ ਹਿੱਸਾ ਲਿਆ ਤੇ ਵੱਧ ਚੜ੍ਹ ਕੇ ਹਿੱਸਾ ਲੈ ਕੇ ਜੇਲ੍ਹਾਂ ਯਾਤਰਾ ਕਰੀਆਂ, ਕੁਰਬਾਨੀਆਂ ਕੀਤੀਆਂ। ਪੰਜਾਬੀ ਸੂਬਾ ਦੇ ਬਣਨ ਤੱਕ ਪੇਂਡੂ ਕਿਸਾਨੀ ਨੇ ਸਿੱਖ ਪੰਥ ਦਾ ਬਹੁਤ ਵੱਡਾ ਸਹਿਯੋਗ ਦਿੱਤਾ। ਜਦੋਂ ਪੰਜਾਬੀ ਸੂਬਾ ਬਣ ਗਿਆ, ਪੰਜਾਬੀ ਸੂਬਾ ਬਣਨ ਤੋਂ ਬਾਅਦ ਉਸ ਤੋਂ ਜਦੋਂ ਪੰਜਾਬੀ ਸੂਬਾ ਬਣ ਗਿਆ, ਉਸ ਤੋਂ ਬਾਅਦ ਅਕਾਲ ਤਖਤ ਤੋਂ ਸੰਤ ਫਤਿਹ ਸਿੰਘ ਨੂੰ ਵੀ ਤਨਖਾਹੀਆ ਕਰਾਰ ਦਿੱਤਾ।
ਉਹ ਕਾਹਦੇ ਕਰਕੇ?
ਉਹਨੇ ਕਿਹਾ ਸੀ ਵੀ ਮੈਂ ਜਿਉਂਦਾ ਮੱਚੂਗਾ, ਅਗਨ ਕੁੰਡ ਬਣਾਏ ਸੀ।
ਕਿਉਂ?
ਵੀ ਅਸੀਂ ਜਿਉਂਦੇ ਮਰ ਜਾਂਗੇ ਜੇ ਸਾਨੂੰ ਪੰਜਾਬੀ ਸੂਬਾ ਨਾ ਦਿੱਤਾ।
ਅੱਛਾ।
ਤੇ ਉਹ ਮੈਂ ਉੱਥੇ ਉਦੋਂ ਉਸ ਸਮੇਂ ਜਾ ਕੇ ਮੈਂ ਦ੍ਰਿਸ਼ ਵੀ ਦੇਖ ਕੇ ਆਇਆ ਸੀ।
ਹੂੰ।
ਤੇ ਫਿਰ ਉਹਦੇ 'ਚ ਜਿਹੜੇ ਸੈਂਟਰ ਦੇ ਬੰਦੇ ਸੀ, ਉਹਨਾਂ ਨੇ ਵਿੱਚ ਵਿਚੋਲੇ ਪਾ ਕੇ ਹੁਕਮਨਾਮਾ ਕਬੂਲ, ਇਹਨਾਂ ਨੇ ਕਹਿ ਦਿੱਤਾ ਬਈ ਅਸੀਂ ਤੁਹਾਡੀਆਂ ਮੰਗਾਂ ਮਨਜ਼ੂਰ ਕਰਦੇ ਹਾਂ, ਤੁਸੀਂ ਇਹ ਅਗਨ ਪ੍ਰੀਖਿਆ ਛੱਡ ਦਿਓ।
ਹੂੰ।
ਤੇ ਸੰਤ ਫਤਿਹ ਸਿੰਘ ਨੇ ਉਹਨਾਂ ਦੇ ਕਹਿਣ ਤੇ ਵੀ ਐਲਾਨ ਕਰ ਦਿਓ ਤੁਸੀਂ। ਤੇ ਸੰਤ ਫਤਿਹ ਸਿੰਘ ਇਹ ਕਹਿ ਕੇ ਇੰਗਲੈਂਡ ਦੀ ਵਿਦੇਸ਼ ਦਾ ਨੂੰ ਤੁਰ ਪਿਆ ਤੇ ਲਿਖਦਾ, ਡਿੱਠੇ ਸਭੇ ਤਾਪ ਨਹੀਂ ਤੁਧ ਜਿਹਾ। ਇੱਕ ਲੰਡਨ ਛਪਿਆ ਫਿਰ ਸ਼੍ਰੋਮਣੀ ਕਮੇਟੀ ਵੱਲੋਂ, ਤੇ ਜਿਹੜਾ ਲੱਖਾਂ ਦੀ ਤਾਦਾਦ ਚ ਵਿਕਿਆ ਤੇ ਲੋਕਾਂ ਨੇ ਪਸੰਦ ਕੀਤਾ। ਪਰ ਕੀ ਮਿਲਿਆ ਪੰਥ ਨੂੰ? ਕੀ ਲੰਗੜੀ ਜਿਹੀ ਸੂਬੀ, ਟੁੱਟੀ ਜਿਹੀ, ਨਾ ਕੋਈ ਆਪਦੇ ਇਲਾਕਿਆਂ ਦਾ ਕੋਈ ਪੈਰਵਾਹੀ ਕਰਨ ਵਾਲਾ ਸੀ, ਨਾ ਆਪਦੇ ਪਾਣੀਆਂ ਦੀ ਕੋਈ ਪੈਣ ਵਾਲਾ ਸੀ। ਸਭ ਨੂੰ ਰਾਜਸੀ ਤਾਕਤ ਦੀ ਪੈ ਗਈ। ਉਹਨਾਂ ਨੂੰ ਇਹ ਹੋ ਗਿਆ ਵੀ ਮੈਂ ਮੁੱਖ ਮੰਤਰੀ ਬਣਨਾ, ਮੈਂ ਮੁੱਖ ਮੰਤਰੀ ਬਣਨਾ। ਉਸ ਤੋਂ ਬਾਅਦ ਜਦੋਂ ਬਣਿਆ ਗੁਰਨਾਮ ਸਿੰਘ ਬਣਿਆ, ਗੁਰਨਾਮ ਸਿੰਘ ਨੂੰ ਸੰਤ ਫਤਿਹ ਸਿੰਘ ਨੇ ਹਟਾਤਾ, ਵਿੱਚ ਦੀ ਬਾਦਲ ਨੂੰ ਬਣਾਤਾ। ਲਛਮਣ ਸਿੰਘ ਗਿੱਲ ਬਣਿਆ, ਉਹਨੇ ਲਛਮਣ ਸਿੰਘ ਗਿੱਲ ਇੱਕ ਬਹਾਦਰ ਲੀਡਰ ਸਿੱਖ ਕੌਮ ਦਾ, ਜਿਹਨੇ ਪੰਜਾਬ ਦੇ ਵਿੱਚ ਪੰਜਾਬੀ ਨੂੰ ਰਾਜਸੀ ਭਾਸ਼ਾ ਦਾ ਐਲਾਨ ਕੀਤਾ।
ਹੂੰ।
ਉਸ ਤੋਂ ਬਾਅਦ ਪਿੰਡਾਂ ਦੀਆਂ ਲਿੰਕ ਸੜਕਾਂ ਦਾ ਜਾਲ ਲਛਮਣ ਸਿੰਘ ਗਿੱਲ ਨੇ ਬਣਾਇਆ।
ਹੂੰ।
ਬਾਦਲ, ਜਦੋਂ ਬਾਦਲ ਆ ਜਾਂਦੇ ਨੇ, ਬਾਦਲ ਨੇ ਸਭ ਤੋਂ ਪਹਿਲਾਂ ਤਾਂ ਜਦੋਂ ਮੁੱਖ ਮੰਤਰੀ ਬਣ ਜਾਂਦੇ ਨੇ, ਉਹ ਲੋਲੀਪੌਪ ਦੇਣੇ ਸ਼ੁਰੂ ਕਰਤੇ ਪੰਜਾਬੀਆਂ ਨੂੰ।
ਹੂੰ।
ਕਿਧਰੇ ਪਾਣੀ ਮੁਫਤ ਕਰਤਾ, ਕਿਧਰੇ ਬਿਜਲੀ ਮੁਫਤ ਕਰਤੀ, ਕਿਤੇ ਦਾਣੇ ਦੇਣ ਲੱਗ ਗਏ, ਕਿਤੇ ਮਾਮਲੇ ਮਾਫ ਕਰਤੇ। ਇਹ ਲੋਲੀਪੌਪ ਸਾਡੇ ਲੋਕ ਚੂਸਣ ਲੱਗ ਗਏ ਤੇ ਮਿਲਿਆ ਪੰਜਾਬੀਆਂ ਨੂੰ ਕੱਖ ਵੀ ਨਾ।
ਹੂੰ।
ਉਹਦੀ ਵਜ੍ਹਾ ਸੀ ਉਹਨੇ ਕਾਂਗਰਸ ਨੂੰ 84 ਦੇ ਨਾਂ ਤੇ ਭੰਡ ਕੇ ਲੋਕਾਂ ਦਾ ਰੱਜ ਕੇ ਮੂਰਖ ਬਣਾਇਆ, ਰਾਜਸੀ ਰੋਟੀਆਂ ਸੇਕੀਆਂ ਤੇ ਆਪਣੀ ਨਿੱਜੀ ਸੱਤਾ ਲਈ ਫਿਰ ਉਹਨੇ ਭਾਰਤੀ ਜਨਤਾ ਪਾਰਟੀ ਨਾਲ ਤਾਲਮੇਲ ਕਰਕੇ ਸਰਕਾਰ ਪੰਜਾਬ 'ਚ ਬਣਾਉਣੀ ਸ਼ੁਰੂ ਕਰਤੀ।
ਹੂੰ
ਹੌਲੀ ਹੌਲੀ ਭਾਰਤੀ ਜਨਤਾ ਪਾਰਟੀ ਨਾਲੇ ਰਚ ਮਿਚ ਗਿਆ। ਜਿਹੜੇ ਪਿੱਛੇ ਵੱਡੇ ਨੁਕਸਾਨ ਹੋਏ ਉਹਦਾ ਵੀ parkash singh badal ਜ਼ਿੰਮੇਵਾਰ ਹੈਗਾ, ਨਾ ਕਿ ਹੋਰ ਦੂਜੇ ਲੀਡਰ, ਕਿਉਂਕਿ akali dal ਦੇ ਪਹਿਲਾਂ ਪ੍ਰਧਾਨ ਸੀ ਜਿਹੜੇ ਉਹ ਕਾਫੀ, ਜਿਵੇਂ ਆਪਣਾ ਜਗਦੇਵ ਸਿੰਘ ਤਲਵੰਡੀ ਤੇ ਤੁੜ ਵਰਗੇ, ਉਹ ਪਿੱਛੇ ਡਿੱਗ ਪਏ ਸੀ।
ਹੂੰ
ਸੋ ਬਲਦੇਵ ਸਿੰਘ ਜਦੋਂ ਆਪਣਾ ਇਹ parkash singh badal ਮੁੱਖ ਮੰਤਰੀ ਬਣ ਗਿਆ, ਇਹਨੇ ਪੰਥ ਦੇ ਵਿੱਚ ਜੁੰਡਲੀ ਧੜਾ ਕਾਇਮ ਕਰਨਾ ਸ਼ੁਰੂ ਕਰ ਦਿੱਤਾ। ਉਸ ਦੇ ਵਿੱਚ ਜਿਹੜੇ ਆਮ ਵਫਾਦਾਰ ਮਿਨਿਸਟਰ ਸੀ ਜਾਂ ਲੀਡਰ ਸੀ ਉਹਨਾਂ ਨੂੰ ਪਿੱਛੇ ਧੱਕਣਾ ਸ਼ੁਰੂ ਕਰਤਾ, ਤੇ ਜਿਹੜੇ ਲੰਗਾਹ ਵਰਗੇ ਸੀ ਜਾਂ ਜਿਹੜੇ ਹੋਰ ਸੀਗੇ ਇਹੋ ਜਿਹੇ ਲੁਟੇਰੇ ਜਾਂ ਉਹਦੇ ਰਿਸ਼ਤੇਦਾਰ ਸੀ, ਆਪਣਾ ਕੈਰੋਂ ਪਰਿਵਾਰ ਹੋ ਗਿਆ, ਤੇ ਫਿਰ ਹੁਣ ਮਗਰੋਂ ਮਗਾਂ ਤਾਂ ਮਜੀਠਾ ਪਰਿਵਾਰ ਵੀ ਜਮਾ ਸਾਰਾ ਕੁਝ ਹੀ ਕਾਬਜ਼ ਹੋ ਕੇ ਬੈਠ ਗਏ। ਸੋ ਇਹ ਜਦੋਂ ਇਹਨਾਂ ਨੇ ਆਪਦਾ ਸਾਰਾ ਪਰਿਵਾਰ ਹੀ MP ਬਣਾਤਾ, ਭਰਾ ਨੂੰ ਗੁਰਦਾਸ ਬਾਦਲ ਨੂੰ, ਤੇ ਫਿਰ ਆਪਦਾ ਮੁੰਡਾ ਸੱਦ ਲਿਆ ਅੱਤਵਾਦ ਤੋਂ ਮਗਰੋਂ ਬਾਹਰੋਂ, ਫਿਰ ਉਹਨੂੰ ਬਣਾਤਾ, ਉਹ ਬਹੁਤ ਵੱਡਾ ਬੁਲਾਰਾ ਬਣ ਗਿਆ। ਮੈਂ ਉਹਨੂੰ ਕਿਹਾ ਸੀ ਵੀ ਆਹ ਬੜਾ ਬਲਦੇਵ ਸਿੰਘ ਖਿਆਲਾ ਕਹਿੰਦਾ ਆਪਾਂ ਚੋਣ ਜਿੱਤਣੀ ਆ, ਆਪਾਂ ਇਹ ਤੋਂ ਕੀ ਦਾਲ ਲੈਣੀ ਹੈ, ਕਿ ਲੋਕ ਇਸ ਦੀ ਗੱਲ ਸੁਣਦੇ ਨੇ।
ਸੁਖਬੀਰ ਦੀ।
ਹਾਂ ਜੀ, ਤੇ ਮੈਂ ਹੱਸ ਪਿਆ, ਕਹਿੰਦਾ ਦੇਖੀ ਕਿਤੇ ਕੁਝ ਵੀ ਨਾ ਬੋਲ ਪਿਆ, ਆਪਣਾ ਸੱਤਿਆਨਾਸ਼ ਹੋ ਜੂਗਾ।
ਹੂੰ ਹੂੰ
ਸੋ ਮੈਂ ਜਦੋਂ ਇਹ ਬੋਲਿਆ ਸੀ, ਮਿਲੇ ਵੀ ਇੱਕ ਦੋ ਥਾਂ, ਗੱਲ ਵੀ ਹੋਈ, ਮੈਂ ਉਦੋਂ ਕਹਿੰਦਾ ਸੀਗਾ ਵੀ ਇਹ ਖਿਆਲ ਆਵੇ ਤਾਂ ਪੰਜਾਬ ਦਾ ਭੱਠਾ ਤੇ ਪੰਥ ਦਾ ਭੱਠਾ ਵਹਾਊਗਾ, ਔਰ ਉਹ ਗੱਲ ਅੱਜ ਸੱਚ ਸਿੱਧ ਹੋ ਗਈ। ਉਸ ਤੋਂ ਬਾਅਦ ਅੱਤਵਾਦ ਤੋਂ ਮਗਰੋਂ ਜਦੋਂ ਬਾਦਲ ਮੁੱਖ ਮੰਤਰੀ ਬਣਿਆ, ਪਿੱਛੇ ਜਿਹੜੇ ਗੁਨਾਹ ਹੋਏ ਨੇ, ਖਾੜਕੂਆਂ ਵੇਲੇ ਜਿਵੇਂ ਬਾਈਕਾਟ ਕਰਦਾ ਰਿਹਾ, ਉਹਨਾਂ ਦੇ ਭੋਗਾਂ ਤੇ ਜਾਂਦਾ ਰਿਹਾ ਹੈਗਾ, ਹੋਰ ਜਿਹੜੀ ਲੰਮੀ ਕਥਾ ਹੈ ਇਹ ਇਹਨਾਂ ਦੀਆਂ ਮਤਲਬ ਕਿ ਬਦਨੀਤੀਆਂ ਦੀ।
ਹੂੰ ਹੂੰ
ਉਹਦੇ ਵਿੱਚ ਫਿਰ ਇਹ ਜਦੋਂ ਅੱਤਵਾਦ ਤੋਂ ਮਗਰੋਂ ਸਰਕਾਰ, ਸੈਂਟਰ ਦੀ ਸਰਕਾਰ ਨੇ ਇਹਨੂੰ ਖੁੱਲ੍ਹੀ ਛੁੱਟੀ ਦਿੱਤੀ, ਤੇਲ ਵੀ ਤੈਨੂੰ ਤੇ ਹਰਿਆਣੇ ਦੇ ਕਮਾਂਡੋ ਵੀ ਤੈਨੂੰ, ਚੱਲ ਪੰਜਾਬ ਦੇ ਵਿੱਚ ਤੂੰ ਕਰ, ਤੇਰੀ ਸਰਕਾਰ ਬਣਾਈ ਹੈ।
ਹੂੰ ਹੂੰ
ਉਸ ਗੱਲ ਦਾ ਮੈਂ ਚੰਡੀਗੜ੍ਹ ਚਸ਼ਮਦੀਦ ਗਵਾਹ, ਜਿਹੜੇ ਉੱਥੇ ਲੋਕ ਸੀ ਪੁਲਿਸ ਦੇ ਤੇ ਅਫਸਰ, ਜਿਨ੍ਹਾਂ ਨਾਲ ਮੇਰਾ ਜਰਾ ਮੈਂ ਦੇਖਦਾ ਸੀ, ਉਸ ਨੇ ਉਦੋਂ ਇਹਨੇ ਫਿਰ ਹਰ ਵਿਧਾਨ ਸਭਾ 'ਚ ਆਪਣੇ ਕਾਨਫਰੰਸਾਂ ਕੀਤੀਆਂ। ਹਰੇਕ ਕਾਨਫਰੰਸ 'ਚ ਇਹਨੂੰ ਥੈਲੀ ਭੇਟ ਕੀਤੀ ਜਾਂਦੀ ਸੀ, ਕਿਤੇ ਲੱਖ ਦੀ, ਕਿਤੇ 70,000 ਦੀ, ਕਿਤੇ 1,20,000 ਦੀ। ਉਹ ਐਸੀ ਅੰਨੀ ਲੁੱਟ ਸੀ, ਉਹ ਸਾਰੀ ਇਹਦੇ ਘਰੇ ਹੀ ਗਈ, ਉਹ ਕਿਸੇ akali dal ਦੇ ਖਜ਼ਾਨੇ 'ਚ ਨਹੀਂ ਜਮ੍ਹਾਂ ਹੋਈ।
ਨਹੀਂ, ਥੈਲੀ ਕਿਹਨੇ ਦਿੱਤੀ ਫਿਰ ਉਹ?
ਉਹ ਵਰਕਰ ਦਿੰਦੇ ਸੀ, ਪਿੰਡਾਂ ਦੇ ਲੋਕ ਜਦੋਂ ਕਾਨਫਰੰਸ ਹੁੰਦੀ।
ਅੱਛਾ, ਪਿੰਡਾਂ ਦੇ ਲੋਕ ਇਕੱਠੇ ਕਰਕੇ।
ਉਹਦੀ ਤਾਜ਼ਾ ਉਦਾਹਰਨ ਮੈਂ ਲੋਕਲ ਸਿਕੰਦਰ ਸਿੰਘ ਮਲੂਕਾ ਦੀ ਦਿੰਦਾ।
ਹੂੰ
ਜਦੋਂ ਇਹ ਪ੍ਰਧਾਨ ਬਣਾਤਾ ਸੀ, ਇਹਦੇ ਕੋਲੇ ਆਪਦੇ ਕੋਲੇ ਤਾਂ ਇਕੱਲੀ ਠੈਂ ਠੈਂ ਗੋਪਾਲ ਸੀ।
ਹੂੰ ਹੂੰ
ਅੱਜ ਇਹ ਬਹੁਤ ਵੱਡਾ ਸਿੱਖ ਲੀਡਰ ਬਣਿਆ ਹੋਇਆ।
ਹੂੰ
ਇਹਦੇ ਕੋਲ ਟੁੱਟੀ ਮਰੂਤੀ ਹੁੰਦੀ, ਬਲਦੇਵ ਕ੍ਰਿਸ਼ਨ ਫੋਰਡ ਵਾਲੇ ਕੋਲੇ ਆਉਂਦਾ, ਉਹ ਵੀ ਧੱਕਾ ਲਾ ਕੇ ਸਟਾਰਟ ਹੁੰਦੀ ਸੀ।
ਹੂੰ
ਅੱਜ ਮੈਨੂੰ ਸਮਝ ਨਹੀਂ ਆਉਂਦੀ ਵੀ ਇਹਨੂੰ ਸਿੱਖ ਪੰਥ ਦਾ ਲੀਡਰ ਕਿਵੇਂ ਬਣਾਤਾ।
ਹੂੰ
ਅਜਿਹੇ ਬੰਦੇ। ਫਿਰ ਇਹਨੇ ਪ੍ਰੈਸ ਵਰਤਿਆ ਹੁਕਮ ਚੰਦ ਸ਼ਰਮਾ ਨੂੰ ਬਠਿੰਡੇ।
ਹੂੰ
ਉਹਨੂੰ ਕੀ ਕਰਦੇ ਸੀ, ਜਿਹੜੀ ਕਾਨਫਰੰਸ ਹੁੰਦੀ ਉਹਨੂੰ ਕਹਿੰਦੇ ਚੱਕ ਦੇ 70,000 ਦਾ ਇਕੱਠ, ਲਿਖ ਦੇ 80,000 ਦਾ ਇਕੱਠ, ਤਾਂ ਕਿ ਮਤਲਬ ਲੋਕਾਂ ਦੇ ਪ੍ਰਭਾਵ ਪਵੇ ਵੀ ਸਾਰੇ ਲੋਕ ਇੱਧਰ ਹੋਵੇ। ਸੋ ਹੁਕਮ ਚੰਦ ਸ਼ਰਮਾ ਦੀ ਮਲੂਕਾ ਸਾਹਿਬ ਪ੍ਰਧਾਨ ਸੀ। ਫਿਰ ਉਹ ਸੇਵਾ ਭਾਵਨਾ ਮੁਰਗੇ ਦੀ ਟੰਗ ਤੇ ਬੋਤਲ ਨਾਲ ਕਰਦਾ ਸੀ।
ਹੂੰ।
ਹੁਣ ਜਦੋਂ ਅਜਿਹੇ ਕਾਰਨਾਮੇ ਇਹ ਕਰਦੇ ਰਹੇ ਆ, ਉਦੋਂ ਇਹ ਪੰਥ ਨੂੰ ਟੁੱਟਦੇ ਗਏ।
ਨਹੀਂ ਬਾਪੂ, ਹੁਣ ਕੀ ਸੋਚਦੇ ਹੋ? ਮੰਨ ਲਓ ਜਦੋਂ ਮੰਨ ਲਓ ਸ਼੍ਰੋਮਣੀ akali dal ਵੀ ਖਤਮ ਹੋ ਗਿਆ ਤੁਹਾਡੇ, ਤੁਸੀਂ ਕਹਿੰਦੇ ਹੋ, ਤਾਂ ਹੁਣ ਫਿਰ ਨਵਾਂ akali dal ਇੱਕ ਤਾਂ ਇਹਨਾਂ ਚੋਂ ਨਿਕਲਿਆ ਵਾ akali dal, ਉਹ ਕਹਿੰਦੇ ਅਸੀਂ ਪਤਾ ਨਹੀਂ ਇਹ ਤਾਂ ਚੰਦੂ ਮਾਜਰਾ, ਬੀਬੀ ਜਗੀਰ ਕੌਰ ਵਰਗੇ ਆ।
ਉਹ ਬਿਲਕੁਲ ਗਲਤ ਨੇ। ਉਹਨਾਂ ਨੂੰ ਕੋਈ ਬੰਦਾ ਮੂੰਹ ਨਹੀਂ ਲਾਊਗਾ, ਕੋਈ ਸੁਧਾਰ ਲਹਿਰ ਚਾਹੇ ਕੋਈ। ਉਹਨਾਂ ਨੇ ਇੱਕ ਕੰਮ ਚੰਗਾ ਕਰਤਾ।
ਹੂੰ
ਇਹ ਗੱਲ ਹਰ ਇੱਕ ਬੰਦਾ ਸਿਆਣਾ ਕਹੂਗਾ ਕੋਟਲੀ ਸਾਹਿਬ, ਕਿ ਜਿਹੜਾ ਉਹਨਾਂ ਨੇ ਜਾ ਕੇ ਅਕਾਲ ਤਖਤ ਤੇ ਗੁਨਾਹ ਮੰਨ ਕੇ ਨੱਕ ਰਗੜ ਕੇ ਮੰਨ ਲਿਆ ਵੀ ਅਸੀਂ ਪੰਥ ਨੂੰ ਡੋਬਿਆ ਹੈਗਾ, ਇਸ ਕਰਕੇ ਉਹ ਵਧਾਈ ਦੇ ਪਾਤਰ ਨੇ।
ਸੁਧਾਰ ਲਹਿਰ ਵਾਲੇ। ਤੇ ਬਾਪੂ ਫਿਰ ਇੱਕ ਹੀ ਰਹਿ ਗਏ ਉਸ ਤੋਂ ਬਾਅਦ ਤਾਂ ਹੁਣ ਜਿਹਨੇ ਦੋ ਆਜ਼ਾਦ ਐਮਪੀ ਜਿੱਤੇ ਆ, ਜਿਵੇਂ ਅੰਮ੍ਰਿਤਪਾਲ ਸਿੰਘ ਤੇ ਜਿਹੜਾ ਸਰਬਜੀਤ ਸਿੰਘ ਖਾਲਸਾ, ਇਹ ਵੀ ਇੱਕ ਪਾਰਟੀ ਬਣਾਉਣ ਦੀਆਂ ਲਗਾਤਾਰ ਕੋਸ਼ਿਸ਼ਾਂ ਕਰ ਰਿਹਾ। ਕੀ ਲੱਗਦਾ ਇਹ ਕਾਮਯਾਬ ਹੋ ਜਾਣਗੇ?
ਨਹੀਂ ਕਾਮਯਾਬ ਹੁੰਦੇ। ਬਾਅਦ ਮੈਂ ਜਦੋਂ ਪਹਿਲੀ ਵਾਰ ਸਰਬਜੀਤ ਸਿੰਘ ਬਠਿੰਡੇ ਤੋਂ ਐਮਪੀ ਖੜਾ ਹੋਇਆ, ਇਹ ਮੇਰੇ ਪਿੰਡ ਆਇਆ ਸੀ, ਮੈਂ ਨੌਜਵਾਨ ਸੀ, ਮੈਂ ਗੁਰਦੁਆਰਾ ਸਾਹਿਬ 'ਚ ਇਹਦੀ ਆਓ ਭਗਤ ਕੀਤੀ ਸੀ ਤੇ ਇਹਨੂੰ ਫੰਡ ਵੀ ਦਿੱਤਾ ਸੀ।
ਹੂੰ
ਇਹ ਮੈਂ ਕਮੈਂਟ 'ਚ ਵੀ ਲਿਖ ਚੁੱਕਿਆ ਗਾ।
ਹੂੰ
ਤੇ ਮੈਂ ਇਸ ਕਰਕੇ ਇਹਦੀ ਇੱਜ਼ਤ ਕਰਦਾ ਕਿ ਇੱਕ ਸ਼ਹੀਦ ਦਾ ਬੱਚਾ ਹੈਗਾ। ਹੋ ਸਕਦਾ ਮਾੜਾ ਹੋਵੇ ਤੇ ਜੋ ਗੁਣ ਨਾ ਹੋਣ, ਪਰ ਤੁਸੀਂ ਬੇਅੰਤ ਸਿੰਘ ਨੂੰ ਜਦੋਂ ਮੂਹਰੇ ਹੋਵੋਗੇ ਉਦੋਂ ਉਹਨੂੰ ਭੁੱਲ ਨਹੀਂ ਸਕਦੇ।
ਬਿਲਕੁਲ।
ਹਾਂਜੀ।
ਤੇ ਕੀ ਲੱਗਦਾ ਜੀ?
ਜਿਹੜਾ ਅੰਮ੍ਰਿਤਪਾਲ ਹੈ, ਇਹ ਤਾਂ ਬਾਹਰੋਂ ਲਿਆ ਕੇ ਪੁਰਜਾ ਫਿੱਟ ਕੀਤਾ ਵਾ।
ਇਹ ਕੋਈ ਐਡਾ ਨਹੀਂ, ਇਹ ਜੋ ਕੁਝ ਜੋ ਇਹ ਆਪਣਾ ਗੁਰੂ ਗ੍ਰੰਥ ਸਾਹਿਬ ਲੈ ਕੇ ਥਾਣੇ 'ਚ ਗਿਆ, ਉਹਨੂੰ ਜਿਹੜੇ ਗੁਰਸਿੱਖ ਬੰਦੇ ਆ, ਉਹ ਅੱਛਾ ਨਹੀਂ ਸਮਝਦੇ। ਇਹ ਸੈਂਟਰ ਦੇ ਹੱਥਾਂ 'ਚ ਤੇ ਜਿਹੜੀਆਂ ਏਜੰਸੀਆਂ ਉਹਨਾਂ ਦਾ ਤਿਆਰ ਕੀਤਾ ਹੋਇਆ ਪੁਰਜਾ। ਮੈਂ ਇਹਦੀਆਂ ਜਿਹੜੀਆਂ ਪੁਰਾਣੀਆਂ ਵੀਡੀਓ ਹੈ ਉਹ ਦੇਖੀਆਂ ਨੇਗੀਆਂ, ਜਿਹੜੀਆਂ ਬਾਹਰੋਂ ਇਹਦੇ ਹੋਰ ਪਰਿਵਾਰ ਬਾਰੇ, ਇਹਦਾ ਪਰਿਵਾਰ ਕਾਂਗਰਸੀ ਹੈ, ਜਿਹੜੇ ਲੋਕ ਉੱਥੋਂ ਲੋਕਲ ਦੱਸ ਰਹੇ ਨੇ, ਔਰ ਇਹ ਵਿਰੋਧ ਵੀ ਕਰਦੇ ਹੁੰਦੇ ਸੀ akali dal ਦਾ। ਸੋ ਜਿਹੜੀ ਉੱਥੋਂ ਦੇ ਲੋਕਾਂ ਦੇ ਮੁਤਾਬਕ ਇਹ ਠੀਕ ਆ, ਲੋਕਾਂ ਨੇ ਸੁਖਬੀਰ ਕਰਕੇ ਤੇ akali dal ਦੇ ਲੁਟੇਰਿਆਂ ਕਰਕੇ ਔਖੇ ਹੋਇਆਂ ਨੇ ਇਕਜੁੱਟ ਹੋ ਕੇ ਅੰਮ੍ਰਿਤਪਾਲ ਨੂੰ ਵੋਟ ਪਾ ਦਿੱਤੀ, ਲੇਕਿਨ ਹੁਣ ਅੰਮ੍ਰਿਤਪਾਲ ਦੇ ਹਲਕੇ ਚੋਂ MLA ਤਾਂ ਉਹ ਜਿਤਾ ਕੇ ਲੈ ਗਏ ਦੂਸਰੇ, ਹਾਂ ਲੈ ਗਏ।
ਆਮ ਆਦਮੀ ਵਾਲੇ, ਝਾੜੂ ਵਾਲੇ। ਨਹੀਂ ਬਾਪੂ, ਫਿਰ ਇਹ ਚੀਜ਼ਾਂ ਨੂੰ ਫਿਰ ਕਿਵੇਂ ਦੇਖਦੇ ਹੋ?
ਫਿਰ
ਨਾ ਤਾਂ ਤੁਸੀਂ ਕਹਿੰਦੇ ਹੋ ਅੰਮ੍ਰਿਤਪਾਲ ਵਰਗੇ ਬਣ ਸਕਦੇ ਆ, ਨਾ akali dal ਸੁਖਬੀਰ ਬਾਦਲ ਗਏ, ਨਾ ਸੁਧਾਰ ਲਹਿਰ ਵਾਲੇ ਆ। ਪੰਜਾਬ ਦੇ ਫਿਰ ਰਹਿ ਕਿਹੜੇ ਗਏ? ਫਿਰ ਲੱਖੇ ਸਿਧਾਣੇ ਵਰਗੇ ਰਹਿ ਗਏ।
ਨਾ ਨਾ, ਉਹ ਲੱਖਾ ਸਿਧਾਣਾ ਲੁਟੇਰਾ, ਮੈਂ ਉਹਨੂੰ ਜਾਣਦਾ ਅੱਛੀ ਤਰ੍ਹਾਂ। ਇੱਥੇ ਮੇਰੇ ਹਲਕੇ ਚੋਂ MLA ਖੜਾ ਹੋਇਆ ਸੀ ਉਹ। ਇਹ ਜਿਹੜੇ ਵੱਡੇ ਲੋਕ ਨੇ, ਅੱਜ ਜਿਵੇਂ ਜਗਦੀਪ ਸਿੰਘ ਨਕਈ ਹੈ, ਬਾਦਲ ਕਿਆ, ਉਹਨਾਂ ਤੋਂ ਫੰਡ ਲੈ ਲੈਂਦਾ ਸੀਗਾ ਤੇ ਪਾ ਕੇ ਆਪਦੇ ਘਰੇ ਪਹੁੰਚਦਾ ਕਰਦਾ ਸੀ। ਇੱਥੇ ਲਲਕਾਰੇ ਜਿਹੜੇ ਵਿਚਾਰੇ ਆਮ ਸਧਾਰਨ ਲੋਕ ਸੀ ਉਹ ਮਾਰੀ ਜਾਂਦੇ ਸੀ ਤੇ ਕਿਸੇ ਨੇ ਵੋਟ ਹੀ ਨਹੀਂ ਪਾਈ ਸਮਝਦਾ।
ਨਹੀਂ ਬਾਪੂ, ਫਿਰ ਉਹ ਤਾਂ ਹਰੇਕ ਕਹਿੰਦਾ ਵੀ ਉਹ ਤਾਂ ਹਰੇਕ ਦਾ ਇੱਕ ਅੱਧਾ ਪਾਸਟ ਹੁੰਦਾ ਵੀ ਉਹ ਤਾਂ ਪਾਸਟ ਛੱਡ ਕੇ ਹੁਣ ਤਾਂ ਬੁੱਢੇ ਨਾਲ ਇਹਨੂੰ ਦਰਿਆ ਬੰਨ ਮਾਰਨ ਜਾ ਰਹੇ।
ਨਹੀਂ ਨਹੀਂ, ਜੋ ਐਵੇਂ ਦੇਖੋ, ਮੇਰੀ ਇੱਕ ਬੇਨਤੀ ਸੁਣੋ, ਮੈਂ ਤੁਹਾਨੂੰ ਸਬਜ਼ੀ ਵਾਲਾ ਸਬਜ਼ੀ ਵੇਚ ਕੇ ਘਰਾਂ 'ਚ ਵਗ ਜਾਂਦਾ, ਲੋਕ ਧਰ ਲੈਂਦੇ ਨੇ, ਉਹ ਹੋਕਾ ਦਿੰਦਾ, ਉਹ ਜਾ ਕੇ ਪੈਸੇ ਲੈ ਕੇ ਆਪਦੇ ਘਰੇ ਬਹਿ ਜਾਂਦਾ ਤੇ ਉਹ ਰੋਜ਼ ਇਸ ਤਰ੍ਹਾਂ ਹੀ ਵਿਕਦੀ ਰਹਿੰਦੀ ਆ ਸਬਜ਼ੀ ਤੇ ਇਸ ਤਰ੍ਹਾਂ ਹੀ ਲੋਕ ਖਰੀਦਦੇ ਰਹਿੰਦੇ ਨੇ। ਤੇ ਉਹ ਕੋਈ ਮੰਡੀ ਨਹੀਂ ਸਬਜ਼ੀ ਵਾਲੀ ਬਣਾ ਸਕਦਾ, ਸਿਰਫ ਉਹ ਫੇਰੀ ਪਾਉਂਦਾ।
ਤੁਸੀਂ ਕਹਿੰਦੇ ਵੀ ਲੱਖਾ ਸਿਧਾਣਾ ਜਿਹੜਾ ਹੈਗਾ ਸਬਜ਼ੀ ਵਾਲਾ, ਉਹਨੇ ਮੰਡੀ ਨਹੀਂ ਬਣਾ ਸਕਦਾ ਤੇ ਇੱਕ ਫੇਰ ਹੀ ਪਾਊਗਾ।
ਹਾਂ, ਫੇਰੀ ਪਾਊਗਾ।
ਤੇ ਫਿਰ ਬਾਪੂ ਫਿਰ ਰਹਿ ਕਿਹੜੇ ਗਏ ਹੁਣ?
ਹਾਂ,
ਸਿਮਰਜੀਤ ਮਾਨ ਰਹਿ ਗਿਆ ਫਿਰ, ਉਹਨੇ ਤਾਂ ਆਪਦਾ ਪੋਤਾ ਵੀ ਖੜਾ ਕਰ ਰਿਹਾ ਸੀ ਬਰਨਾਲਾ।
ਉਹ ਨਾ ਨਾ, ਸਿਮਰਨਜੀਤ ਉਹ ਹਾਰ, ਮੈਂ ਉਹਨੂੰ ਬਹੁਤ ਨੇੜੇ ਹੋ ਕੇ ਮਿਲਿਆ, ਅਸੀਂ ਮੀਟਿੰਗਾਂ ਕਰਦੇ ਰਹੇ ਹਾਂ।
ਹਾਂ, ਕਿਵੇਂ ਲੱਗਦਾ?
ਭਾਗ ਸਿੰਘ ਜਥੇਦਾਰ ਇਸ ਹਲਕੇ ਦਾ ਸਿਰ ਕੱਢ ਆਗੂ ਸੀ, ਸ਼੍ਰੋਮਣੀ ਕਮੇਟੀ ਦਾ ਮੈਂਬਰ ਤੇ ਆਪਣਾ ਗੁਰਚਰਨ ਸਿੰਘ ਟੌਹੜਾ ਦਾ ਖਾਸ।
ਹੂੰ ਹੂੰ
ਅਸੀਂ ਰਾਮਪੁਰਾ ਗੁਰੂ ਘਰ ਦੇ ਵਿੱਚ ਮੀਟਿੰਗ ਹੋਈ ਸੀ ਟੌਹੜੇ ਦੀ, ਭਾਗ ਸਿੰਘ ਜੈ ਦੀ, ਮੈਂ ਤੇ ਸਿਮਰਨਜੀਤ ਸਿੰਘ ਮਾਨ ਦੀ। ਉਦੋਂ ਇਹਨਾਂ ਦੀ ਪਲੈਨਿੰਗ ਸੀ ਵੀ ਕਿਸੇ ਲੋਟ ਬਾਦਲ ਨੂੰ ਖੁੰਝੇ ਲਾਇਆ ਜਾਵੇ।
ਹੂੰ
ਉਹਦੇ ਚੋਂ ਫੇਲ ਹੋ ਗਿਆ, ਨਾਲੇ ਟੌਹੜਾ ਨਾਲੇ ਸਿਮਰਨਜੀਤ ਸਿੰਘ ਮਾਨ।
ਨਹੀਂ ਬਾਪੂ, ਫਿਰ ਹੁਣ ਸਿਮਰਜੀਤ ਮਾਨ, ਹੁਣ ਫਿਰ ਕੌਣ ਆਊਗਾ ਪੰਜਾਬ ਦੇ ਖੇਤਰੀ ਪਾਰਟੀ ਬਣੂਗਾ?
ਹਾਂ, ਮੈਂ ਬੇਟੇ ਤੈਨੂੰ ਇਹੀ ਕੋਟਲੀ ਸਾਹਿਬ ਦੱਸ ਰਿਹਾ ਹਾਂ, ਪੰਥ ਮਰਿਆ ਨਹੀਂ, ਮਾਵਾਂ ਅਜੇ ਹੋ ਨਹੀਂ ਹੋਈਆਂ।
ਮਾਵਾਂ ਹਜੇ ਬਾਜ਼ ਨਹੀਂ ਹੋਈਆਂ, ਮੰਨ ਲਓ ਪੁੱਤ ਜੰਮਣੋਂ ਹਟੇ ਨੇ।
ਹਾਂ, ਮਤਲਬ ਕਿ ਇਹ ਧਰਤੀ ਹੈ ਜਿਹੜੀ ਨਾ, ਇਹ ਬੜੀ ਉਪਜਾਊ ਹੈ।
ਤੁਸੀਂ ਕਹਿਣਾ ਵੀ ਇੱਥੋਂ ਜਦੋਂ ਕਿਤੇ ਖਾਲਸਾ, ਜਦੋਂ ਜਥੇਦਾਰ ਸਾਹਿਬ ਨੇ ਕਿਤੇ ਇਕੱਠ ਸੱਦਿਆ ਤੇ ਜਦੋਂ ਸੰਗਤ ਚੋਂ ਕੋਈ ਨਾ ਕੋਈ ਇਹੋ ਜਿਹੇ ਸੂਝਵਾਨ ਉੱਠਣਗੇ।
ਇਕੱਠ ਰੱਖਿਆ, ਹਾਂ, ਮੈਂ ਕਿਹਾ ਜੀ ਘਰ ਘਰ ਚੋਂ ਖੁੰਬਾਂ ਹਰੀਆਂ ਹੋਣਗੀਆਂ ਸਿੱਖ ਪੰਥ ਵਾਸਤੇ। ਬੜੇ ਸਿੱਖ ਪੰਥ ਕੋਲੇ ਯੋਗ ਲਿਖਾਰੀ, ਬੁੱਧੀਮਾਨ ਤੇ ਬਹੁਤ ਨੌਜਵਾਨ ਜਿਹੜੀ ਆ ਨਵੀਂ ਜਨਰੇਸ਼ਨ ਹੈ, ਨਵੀਂ ਫੈਡਰੇਸ਼ਨ ਬਣਾਊਗੀ।
ਚਲੋ ਬਾਪੂ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।